ਕਿਉਂਕਿ ਇਨਸਟੈਂਟ ਸਾਨੂੰ ਰਿਐਕਸ਼ਨ ਮਿਲਦਾ ਵਾ।
ਹੂੰ।
ਜਿਹਨੇ ਥੀਏਟਰ ਕੀਤਾ ਹੁੰਦਾ ਨਾ, ਉਹ ਇਹ ਚੀਜ਼ ਨੂੰ ਬੜੀ ਭਲੀ ਭਾਂਤ ਵਾਕਬ ਆ ਜਿਹੜਾ ਇਨਸਟੈਂਟ, ਕਿਉਂਕਿ ਅੱਜ ਮੈਂ ਕੁਝ ਡਿਲੀਵਰ ਕੀਤਾ ਵਾ, ਅੱਜ ਕਿਸੇ ਨੂੰ ਸਮਾਈਲ ਆ ਗਈ, ਕੱਲ੍ਹ ਨੂੰ ਉਹ ਚੀਜ਼ ਤੇ ਨਹੀਂ ਵੀ ਆ ਸਕਦੀ, ਵੀ ਉਸ ਐਨਰਜੀ ਨਾਲ ਆਪਾਂ ਨਹੀਂ ਜਾ ਸਕਦੇ।
ਹਾਂਜੀ। ਹੂੰ, ਹੂੰ। ਰਿਐਕਸ਼ਨ, ਹਾਂ, ਹਾਂ। ਹੂੰ। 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 ਹੂੰ।
ਬਟ ਜਦੋਂ ਆਪਾਂ ਇਹਨੂੰ ਪ੍ਰਿਪੇਅਰ ਕਰਦੇ ਹਾਂ ਤੇ ਉੱਥੇ ਜਾਂਦੇ ਹਾਂ, ਇਸ ਚੀਜ਼ ਦਾ ਮੈਨੂੰ ਬੜਾ ਹੋਇਆ ਵੀ ਜਦੋਂ, ਕਿਉਂਕਿ ਮੈਂ ਇਕੱਲਾ ਪਰਫੋਰਮ ਕਰਦਾ ਪਿਆ, ਹਾਲਾਂਕਿ ਮੇਰੀ ਟੀਮ ਪਿੱਛੇ ਹੁੰਦੀ ਹੈ, ਸਾਰੀ ਟੀਮ ਹੁੰਦੀ ਹੈ, ਵੀ ਮੇਰੇ ਨਾਲ ਟੀਮ ਨੇ ਲੈ ਕੇ ਨਾਲ ਜਾਣਾ ਹੁੰਦਾ ਮੈਂ, ਵੀ ਜਿਹਨੇ ਸਾਰਾ ਕੁਝ ਵੇਖਣਾ ਵਾ, ਲਾਈਟਿੰਗ ਵੇਖਣੀ, ਸਾਰਾ ਕੁਝ ਉਹਨਾਂ ਨੇ ਚੀਜ਼ਾਂ ਵੇਖਣੀਆਂ, ਬਟ ਮੈਂ ਇਕੱਲਾ ਹੀ ਉੱਥੇ ਪਰਫੋਰਮ ਕਰ ਰਿਹਾ ਹੁੰਦਾ।
ਹਾਂਜੀ। ਹਾਂਜੀ। ਹੂੰ। ਹਾਂ।
ਵੀ ਇੱਕ ਵਾਰੀ ਮੈਂ Jyoti Dogra ਦੀ ਨਾ ਕਲਾਸ ਲਗਾਈ, ਵੀ Jyoti Dogra ਬਾਲੀਵੁੱਡ ਕੰਮ ਕਰਦੇ ਆ, ਤੇ ਮੈਨੂੰ ਨਾ ਪਹਿਲਾਂ ਹੋਇਆ, ਮੈਂ ਕਿਹਾ ਯਾਰ ਇਹ ਬੀਬੀ ਇਕੱਲੀ ਕਿੱਦਾਂ ਇੱਕ ਡੇਢ ਘੰਟਾ ਪਰਫੋਰਮ ਕਰਦੀ ਹੈ, ਵੀ ਇੱਦਾਂ ਹੀ ਸੋਚਦਾ ਬੰਦਾ।
ਹੂੰ। ਹਾਂਜੀ, ਹਾਂਜੀ, ਹਾਂਜੀ। ਹਾਂ। ਹੂੰ।
ਮੈਂ ਕਿਹਾ ਵੀ ਇੱਕ ਡੇਢ ਘੰਟਾ ਇਹਨੇ ਮਤਲਬ ਪਰਫੋਰਮ ਕਰਨਾ, ਇਕੱਲਾ ਸੋਲੋ ਐਕਟ ਤਿਆਰ ਕਰਦੀ ਹੈ, ਵੀ ਬੜਾ ਔਖਾ ਕੰਮ ਹੈ।
ਹੂੰ। ਹੂੰ।
ਹੁਣ ਜਦੋਂ ਆਪ ਕਰੀਦਾ ਵਾ ਤੇ ਉਹ 'ਚ ਉਹ ਮੈਨੂੰ ਤਾਂ ਬੜਾ ਸੌਖਾ ਲੱਗਦਾ ਵਾ ਵੀ ਆਹ ਚੀਜ਼ਾਂ ਕਰੀ ਜਾਓ, ਕਰੀ ਜਾਓ, ਚੀਜ਼ਾਂ ਨਿਕਲ ਆਉਂਦੀਆਂ ਉਹਦੇ ਵਿੱਚੋਂ।
ਹੂੰ। ਹੂੰ।
ਬਟ ਜਦੋਂ ਹੁਣ ਫਿਲਮਾਂ ਵਾ, ਫਿਲਮਾਂ ਮੈਂ ਲਿਖਦਾ ਵਾਂ, ਅਜੇ ਵੀ ਲਿਖਦਾ ਵਾਂ, ਵੀ ਜਿਹੜੇ ਸੈੱਟ ਇਹਦੇ ਵਿੱਚ ਨਹੀਂ ਸੈੱਟ ਬਹਿੰਦੇ, ਉਹ ਮੈਂ ਫਿਲਮ ਦੇ ਵਿੱਚ ਸੈੱਟ ਉਹਨੂੰ ਕਰ ਲੈਂਦਾ ਵੀ ਇਹਨੂੰ ਫਿਲਮ ਦੇ ਵਿੱਚ ਸੈੱਟ ਕਰ ਲਈਏ।
ਅੱਛਾ ਜੀ। ਹੂੰ, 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 ਹੂੰ। ਫਿਲਮ ਦੇ ਵਿੱਚ। ਹਾਂ। ਤੇ ਚਾਚੀ ਵਾਲਾ ਜਿਹੜਾ ਫਿਰ ਉਹ ਕਿਸੇ ਫਿਲਮ 'ਚ ਸੈੱਟ ਕਰੋਗੇ?
ਨਹੀਂ, ਚਾਚੀ ਵਾਲਾ ਸੈੱਟ ਹੋਣਾ ਨਹੀਂ, ਕਿਉਂਕਿ ਉਹਦੇ 'ਚ ਨਾ ਜਿੱਦਾਂ ਹੁਣ ਆਪਾਂ ਦਿਮਾਗ ਦੇ ਵਿੱਚ ਇਹ ਸਾਡੀ ਪਰਸੈਪਸ਼ਨਸ ਆ, ਸਾਡੀਆਂ ਆਪਣੀਆਂ ਆਪਣੀਆਂ ਤੁਸੀਂ ਚਾਚੀਆਂ ਸੋਚੀਆਂ ਹੁੰਦੀਆਂ, ਤੇ ਉਹ ਕੈਮਰਾ ਐਂਗਲਸ ਜਿਹੜੇ ਆਪਾਂ ਨਹੀਂ ਯੂਜ਼ ਕਰ ਸਕਦੇ ਉਹਦੇ ਵਿੱਚ, ਸਿੱਧੇ ਕਹਿ ਦਿੱਤਾ, ਪਹੁੰਚ ਗਿਆ ਬੰਦਾ, ਠੀਕ ਆ, ਤੇ ਇਸ ਕਰਕੇ ਉਹ ਫਿਲਮ ਨਹੀਂ ਬਣਨੀ।
ਹੂੰ। ਹੂੰ। ਹਾਂ।
ਹਾਂ, ਕਿਸੇ ਨੇ ਮੈਨੂੰ ਆ ਜਾਊਗੀ ਰਿਕੁਐਸਟ ਵੀ ਆਪਾਂ ਬਣਾਉਣਾ ਚਾਹੁੰਦੇ ਹਾਂ, ਤੇ ਉਹ ਟੀਮ ਵੇਖ ਲਊ ਵੀ ਇਹਨਾਂ ਨੂੰ ਰਾਈਟਸ ਦੇਣੇ ਆ ਕਿ ਨਹੀਂ ਦੇਣੇ ਰਾਈਟਸ।
ਹੂੰ। ਹੂੰ, ਹੂੰ, ਹੂੰ। ਹੂੰ।